ਸ਼ਨੀ ਵੀ ਤੁਹਾਡੇ ਵੱਲੋਂ ਅੱਛੇ ਐਕਸੈਪਟ ਕੀਤਾ ਗਿਆ ਫਤਿਹਗੜ ਸਾਹਿਬ ਜਿੱਥੇ ਪੂਰਾ ਖਾਮਾ ਉੱਪਰ ਹੈ ਕਿੰਿਤਰਾ ਦੇਖਦੇ ਸਾਰੇ ਐਕਸੈਪਟ ਮੈਂ ਡਿਸਟ੍ਰਿਕਟ ਚਾਈਡ ਪ੍ਰੋਟੈਕਸ਼ਨ ਅਫਸਰ ਹਾਂ ਉਦਾਸਪੁਰ ਤੋਂ ਸਰ ਮੈਂ ਥੋੜੀ ਜਿਹਾ ਪਹਿਲਾਂ ਵੀ ਆਪਾਂ ਵਾਕਵਾ ਕਹਾਵਾ ਦੇ ਚੈਕਿੰਗ ਕਰ ਰਹੇ ਹਾਂ ਫਤਿਹਗੜ ਚੂੜੀਆਂ ਸਰ ਆਪਾਂ ਸੇਫ ਸਕੂਲ ਵਾਹਨ ਦੇ ਅੰਡਰ ਵਾਕਵਾ ਸਕੂਲਾਂ ਦੀ ਤੇ ਅੰਡਰਏਜ ਬੱਚਿਆਂ ਦੀ ਅੱਜ ਚੈਕਿੰਗ ਕਰਦੇ ਪਏ ਸੀ ਫਤਿਹਗੜ ਚੂੜੀਆਂ ਆ ਕੇ ਮੈਨੂੰ ਤੇ ਇਸ ਗੱਲ ਦੀ ਬੜੀ ਹੈਰਾਨੀ ਹੋਈ ਕਿ ਜਿੰਨੇ ਵੀ ਅੰਡਰਏਜ ਬੱਚੇ ਨੇ ਕਿਸੇ ਕੋਲੋਂ ਆਪਾਂ ਪਹਿਲੇ ਸੋਚਿਆ ਕਿ ਇਹਨਾਂ ਦਾ ਆਪਾਂ ਦੇਖਾਂਗੇ ਲਾਇਸੈਂਸ ਹੈ ਕਿ ਨਹੀਂ ਹੈ ਡਾਕੂਮੈਂਟ ਹੀ ਕੋਈ ਨਹੀਂ ਹੈ ਜਿੰਨੂੰ ਰੋਕੋ ਪਹਿਲੀ ਗੱਲ ਇਹ ਕਹਿੰਦਾ ਕਿ ਮੇਰੇ ਪਾਪਾ ਨਾਲ ਗੱਲ ਕਰ ਲੋ ਜਾਂ ਮੇਰੇ ਅੰਕਲ ਨਾਲ ਗੱਲ ਕਰ ਲੋ ਪਿੱਛੇ ਅੱਗੇ ਦਾ ਚੈੱਕ ਕਰੋ ਸੈਕੰਡਲੀ ਸੇਫ ਸਕੂਲ ਵਾਹਨ ਦੇ ਤਹਿਤ ਵੀ ਆਪਾਂ ਬੱਸਾਂ ਦੀ ਚੈਕਿੰਗ ਕੀਤੀ ਆ ਅੱਜ ਆਪਾਂ ਮੋਟਰਸਾਈਕਲ ਬਾਉਂਡ ਵੀ ਕੀਤੇ ਆ ਸੈਕੰਡਲੀ ਬੱਸਾਂ ਦੇ ਚਲਾਣ ਵੀ ਕੀਤੇ ਆ ਆਪਾਂ ਵੀਰਵਾਰ ਡੀਡੀਆਈ ਸਕੂਲ ਵਿੱਚ ਸੇਫ ਸਕੂਲ ਵਾਹਨ ਦਾ ਸੈਮੀਨਾਰ ਲਗਾਉਣ ਜਾ ਰਹੇ ਆ ਉਹਦੇ ਵਿੱਚ ਵੱਖ-ਵੱਖ ਸਕੂਲਾਂ ਨੂੰ ਬਲਾਕ ਜੇਰ ਬਾਬਾ ਨਾਨਕ ਤੇ ਫਤੇਗੜ ਚੋੜੀਆਂ ਇਹਨਾਂ ਨੂੰ ਪ੍ਰਿੰਸੀਪਲ ਟਰਾਂਸਪੋਰਟ ਇੰਚਾਰਜ ਸਾਰਿਆਂ ਨੂੰ ਉੱਥੇ ਬੁਲਾਇਆ ਹੋਇਆ ਪਲੱਸ ਡਰਾਈਵਰ ਵੀ ਬਾਕੀ ਮੈਂ ਸਾਰੇ ਪੇਰੈਂਟਸ ਨੂੰ ਇੱਕ ਰਿਕਵੈਸਟ ਕਰਾਂਗਾ ਕਿ ਅੱਜਕੱਲ ਹਰ ਇੱਕ ਦਾ ਇੱਕ ਜਾਂ ਦੋ ਬੱਚੇ ਨੇ ਤੇ ਪਲੀਜ਼ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਬਾਈਕ ਨਾ ਦਿਵੋ ਜੇ ਕਿਸੇ ਨੂੰ ਦੇਣਾ ਵਾ ਤੇ 18 ਸਾਲ ਦਾ ਹੋ ਜਾਏਗਾ ਲਾਇਸੈਂਸ ਬਣਵਾ ਕੇ ਫਿਰ ਉਹਨਾਂ ਨੂੰ ਏ ਸਰ ਇਹ ਉਹ ਨਵੀਂ ਟ੍ਰੈਫਿਕ ਕਾਰ ਤੋਂ ਇੱਕ ਕਿਸ ਤਰ੍ਹਾਂ ਦੇ ਤੁਹਾਡੇ ਕੋਲ ਇਨਸਟਰਕਸ਼ਨਸ ਆਈਆਂ ਨੇ ਸਰ ਇਹ ਤਾਂ ਬੜੀ ਬੇਰਦੀਆਂ ਆ ਤੁਹਾਨੂੰ ਪਤਾ ਕਿ ਅੱਜ ਕੱਲ ਜਿਹੜਾ ਅੰਡੇ ਇਸ ਦਾ ਫਾਈਨ ਬਹੁਤ ਹੈਵੀ ਹੈ ਆਪਾਂ ਉਹ ਚਲਾਨ ਵੀ ਕੰਟੀਨਿਊ ਕਰ ਰਹੇ ਆ ਕੱਲ ਆਪਾਂ 37 ਮੋਟਰਸਾਈਕਲ ਬੰਦ ਕੀਤੇ ਆ ਜੀ ਸਰ ਕੱਲ ਨੂੰ ਸੈਂਟਰ ਹੋਇਆ ਕਿਹੜੇ ਕਿਹੜੇ ਉੱਪਰ ਪਾ ਰਹੇ ਆ ਸਰ ਉਹਦੇ ਵਿੱਚ ਆਟਿਆ ਸਾਹਿਬ ਆਣਗੇ ਡੀਓ ਸਾਹਿਬ ਆਣਗੇ ਤਾਂ ਸਾਡੀ ਡਿਪਾਰਟਮੈਂਟ ਵੱਲੋਂ ਆਣਗੇ ਆ ਡੀਐਸਪੀ ਟੈਪਿੰਗ ਚਾਰਜ ਸਾਰੇ ਆ ਰਹੇ ਸਰਕਾਰ ਵੱਲੋਂ ਕਾਫੀ ਸਖਤ ਹਦਾਇਤਾਂ ਦਿੱਤੀਆਂ ਕਿ ਪਿੰਡਿਆਂ ਨੇ ਬੱਚਿਆਂ ਦੇ ਬਾਹਰ ਨੂੰ ਤੇ ਆ ਕੇ ਪਰ ਬੱਚੇ ਨਾ ਦੇ ਪੇਰੈਂਟ ਸਮਝ ਰਹੇ ਨਾ ਵੱਢੀ ਚੱਲਦੇ ਸਰ ਉਹ ਦੇਖੋ ਜੀ ਆਪਾਂ ਦਾ ਕੰਟੀਨਿਊ ਥੋੜੇ ਦਿਨ ਪਹਿਲਾਂ ਆਪਾਂ ਦਿਨਾ ਨਗਰ ਕੀਤਾ ਫਿਰ ਹਰਗੰਗਪਤੌਰ ਬਟਾਲਾ ਫਤਿਹਗੜ ਚੂੜੀਆਂ ਜਗਾ ਰਹੇ ਆ ਸਰ ਆਪਾਂ ਤੇ ਜਿੱਥੇ ਜਾਈਦਾ ਆਪਣੇ ਵੱਲੋਂ ਇਹੀ ਕੋਸ਼ਿਸ਼ ਹੁੰਦੀ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕੀਤਾ ਜਾਏ ਪਲੱਸ ਵੱਧ ਤੋਂ ਵੱਧ ਬੱਚਿਆਂ ਨੂੰ ਪਹੁੰਚ ਕੀਤਾ ਜਾਏ ਧਿਆਨਾਰੇ ਦਿਖਿਆ ਜਾ ਸਕੇ ਸਰ ਅੱਜ ਤੁਹਾਡੇ ਵਿੱਚ ਬੱਚੇ ਬੰਦੇ ਤੇ ਮਾਨ ਚੈਕਿੰਗ ਕੀਤੀ ਜਾ ਰਹੀ ਹੈ ਜਿਲ੍ਹਾ ਬਾਸਰਾ ਸਾਹਿਬ ਸਾਡੇ ਨਾਲ ਮੌਜੂਦ ਨੇ ਇਹ ਸਾਰਾ ਜਿਹੜਾ ਐਕਸ਼ਨ ਕੀਤਾ ਗਿਆ ਕਿਸ ਤਰ੍ਹਾਂ ਦੇਖ ਲਈ ਇਹ ਐਕਸ਼ਨ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੇ ਆਪਣੀ ਟੀਮ ਭੇਜੀਆਂ ਨੇ ਵਕ ਵਕ ਪਿੰਡੂ ਖੇਤਰਾਂ ਦੇ ਵਿੱਚ ਜਿਹੜੇ ਸਕੂਲ ਨੇ ਉਹ ਸਕੂਲ ਜਿਹੜੇ ਵੀ ਕੱਲੇ ਉਹਨਾਂ ਦਾ ਕੋਈ ਚੰਗਾ ਪ੍ਰਬੰਧ ਨਹੀਂਗਾ ਤੇ ਇੱਕ ਛੋਟੀ ਅੰਡਰੇਜ ਬੱਚੇ ਨੇ ਜਿਹੜੇ ਇਹ ਵੀਕਲ ਤੇ ਦੋ ਦੋ ਤਿੰਨ ਤਿੰਨ ਚੜ ਕੇ ਤੇ ਖਰਾਬੀ ਕਰਦੇ ਸਾਰੇ ਖੇਤਰ ਦੇ ਵਿੱਚ ਵੱਡੇ ਹਾਰ ਲਾਏ ਨੇ ਤੇ ਉਹਦੇ ਲਈ ਵੱਖ-ਵੱਖ ਦੌਰੇ ਹੁੰਦੇ ਨੇ ਜੀ ਸਾਰੇ ਮਤਲਬ ਜ਼ਿਲ੍ਹੇ ਦੇ ਜਿਹੜੇ ਵੀ ਖੇਤਰ ਦੇ ਵਿੱਚ ਹੁਕਮ ਮਿਲਦਾ ਉਹ ਖੇਤਰ ਤੇ ਜਾ ਕੇ ਇਹਨਾਂ ਦੇ ਚਲਾਨ ਕਰੀਦੇ ਆ ਤੇ ਇਹਨਾਂ ਨੂੰ ਸਮਝਾਈਦਾ ਸੋ ਉਸ ਸਥਾਨ ਤੇ ਜਾਏ ਸਰ ਇਹ ਕਿੰਨੇ ਕ ਬੱਚਿਆਂ ਦੇ ਬਾਅਦ ਕਰੀ ਨੇ ਉਹਨਾਂ ਨੂੰ ਕਿੱਡਾ ਕ ਚਲਾਨ ਕੱਟੇ ਗਏ ਜਾਂ ਜਿੰਨਾਂ ਕਈਆਂ ਵਾਰਨਿੰਗ ਦੇ ਕੇ ਛੱਡਿਆ ਗਿਆ ਇੱਥੇ 40 ਤੋਂ 50 ਆਨ ਚੈੱਕ ਚੁੱਕੀਤੇ ਗਏ ਨੇ ਜੀ ਵਿੱਚੋਂ ਕੁਝ ਚਲਾਨ ਕਰ ਦਿੱਤੇ ਆ ਤੇ ਕੁਝ ਨੂੰ ਜੁਰਮਾਨਾ ਪਾ ਕੇ ਛੱਡ ਦਿੱਤਾ ਇਹ ਤੋਂ ਪਹਿਲਾਂ ਕਣੀ ਹੈ ਕਿ ਵਾਂਗਰੇ ਅਲੀਵਾਲ ਸਕੂਲ ਦੇ ਵਿੱਚ ਉੱਥੇ ਚਲਾਨ ਕਰਕੇ ਆਏ ਜੀ ਇਸੇ ਤਰ੍ਹਾਂ ਦੀ ਸਰ ਵੀ ਟ੍ਰੈਫਿਕ ਦਾ ਅਕੜ ਸਰ ਬਣੇ ਜਾਂਦਾ ਹੈ ਪਟਾਲੇ ਤੁਸੀਂ ਕਾਫੀ ਜਿਹੜਾ ਕੰਟਰੋਲ ਕੀਤਾ ਬੜੇ ਘਣ ਏਰੀਆ ਜੀ ਸਰ ਜਿਹੜੇ ਛੋਟੇ-ਮੋਟੇ ਖਾਲਾ ਦੇ ਪਟਾਕੇ ਬੜਿਆ ਇੱਥੇ ਵੀ ਤੁਹਾਡੇ ਵਿੱਚ ਹੈ ਹੈਗਾ ਵਾ ਵੀ ਅਧਿਕਾਰ ਖੇਤਰ ਅੰਦਰ ਵੀ ਨਹੀਂ ਇੱਧਰ ਤੇ ਤੁਸੀਂ ਆ ਸਕਦੇ ਜੇ ਉਹਨਾਂ ਦੇ ਕੰਟਰੋਲ ਕਰੋ ਬੜਾ ਸਾਡੇ ਅਧਿਕਾਰ ਖੇਤਰ ਵਿੱਚ ਹੀ ਮਨ ਜੋ ਕਪਤਾਨ ਸਾਹਿਬ ਦਾ ਜਿਤਨਾ ਹੁਕਮ ਮਿਲਦੇ ਨੇ ਤੇ ਜਿਤਨਾ ਸਾਡੀ ਸੀਨੀਅਰ ਟੀਮ ਕਹਿੰਦੀ ਉਹ ਲਾਗੇ ਦੁਰਜੀਦਾ ਜੀ ਉਹਦੇ ਤਾਇਤੀ ਅਜੂ ਖਦੇਗੜ ਚੋੜੀਆਂ ਆਏ ਆ ਤੇ ਫੇਰ ਵੀ ਹੁੰਦੇ ਜਾਂਦੇ ਰਵਾਂਗੇ ਲਗਾਤਾਰ ਚੱਲਦਾ ਰਹਿਣਾ ਇਹ ਕੰਮ ਜੀ ਭਾਈ ਸਰ ਉਹ ਬੜਾ ਜਿਹੜੇ ਕੋਈ ਵਾਰਨਿੰਗ ਦੇ ਕੇ ਛੱਡੇ ਆ ਉਹਨਾਂ ਦੇ ਕੋਈ ਪੇਰਾਚਰ ਵੀ ਬੁਲਾਇਆ ਕਿ ਉਹਨਾਂ ਬੱਚਿਆਂ ਨੂੰ ਛੱਡਦਾ ਵਾ ਉਹਨਾਂ ਨੂੰ ਹੀ ਬੁਲਾ ਰਹੇ ਇਹਨਾਂ ਨੂੰ ਨਕਦ ਜੁਰਮਾਨਾ ਪਾਇਆ ਇਹਨਾਂ ਨੂੰ 1000 100 ਰੁਪਏ ਦਾ ਇਹਨਾਂ ਦਾ ਚਲਾਨ ਘੱਟ ਕੇ ਉਹ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਇਆ ਜਾਣਗੇ ਤੇ ਬਾਕੀਆਂ ਨੂੰ ਹਤਾਤਾ ਕੀਤੀਆਂ ਜਾਂਦੇ ਛੱਡਿਆ